ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਿਸ਼ਰੀ ਵਾਲਾ ਆ ਗਿਆ ਸੱਜਣੋ, ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਫਿਰੋਜ਼ਪੁਰ ਆ ਜਾਂਦਾ। ਜਦੋਂ ਤਲਵੰਡੀ ਭਾਈ ਤੋਂ ਆਪਾਂ ਫਿਰੋਜ਼ਪੁਰ ਸ਼ਹਿਰ ਨੂੰ ਜਾਈਏ ਤਾਂ ਸੱਜਣੋ ਬਿਲਕੁਲ ਉਸ ਰੋਡ ਦੇ ਹਾਈਵੇ ਦੇ ਉੱਤੇ ਹੀ ਇਹ ਨਗਰ ਵਸਿਆ ਹੋਇਆ ਮਿਸ਼ਰੀ ਵਾਲਾ। ਤੇ ਘਰੇਲੂ ਪਰਿਵਾਰ ਦੇ ਕੋਲੋਂ ਤੁਹਾਨੂੰ ਇੱਕ ਘਰੇ ਰੱਖੇ ਹੋਏ ਪਸ਼ੂ ਆ ਸੱਜਣੋ, ਉਹਨਾਂ ਦੇ ਵਿੱਚੋਂ ਇੱਕ ਝੋਟੀ ਵਿਕਰੀ ਵਾਲੀ ਵਿਖਾਉਣ ਲੱਗੇ ਆ। ਮਾਲਕਾਂ ਦੇ ਦੱਸਣ ਮੁਤਾਬਕ ਸੱਜਣੋ ਇਹ ਆਪ M29 ਦੀ ਆ। ਤੇ ਸੱਜਣੋ ਇਹ ਨੋਟ ਕਰ ਲਿਓ ਵੀ ਕੋਹਿਨੂਰ ਲక్ష్ਮੀ ਡੇਅਰੀ ਫਾਰਮ ਵਾਲਿਆਂ ਦੇ ਮਾਲੀ ਤੋਂ ਇਹ ਮੰਨ ਲਓ ਪ੍ਰੈਗਨੈਂਟ ਗੱਭਣ ਆ। ਬਾਕੀ ਇਹਦੇ ਮਾਂ ਦਾ ਕਿੰਨਾ ਦੁੱਧ ਸੀ, ਬਹੁਤ ਚੰਗੇ ਪਸ਼ੂ ਰੱਖੇ ਹੋਏ ਬਾਈ ਹਰਾਂ ਦੇ ਘਰੇ ਹੀ। ਤੇ ਆਜੋ ਤੁਹਾਨੂੰ ਸਰਪੰਚ ਸਾਹਿਬ ਨਾਲ ਮਿਲਾਉਣੇ ਆ, ਉਦੋਂ ਬਾਅਦ ਇਹਦੀ ਡਿਟੇਲ ਜਿੰਨੀ ਕੁ ਹੋਈ ਉਹ ਵੀ ਲੈ ਕੇ ਤੇ ਤੋਰ ਤਾਰ ਕੇ ਰੇਟ ਵੀਡੀਓ 'ਚ ਹੋਊ। ਜਿਹੜੇ ਸੱਜਣ ਦੇ ਪਸੰਦ ਆ ਜਾਂਦੀ ਕਰਕੇ ਤਸੱਲੀ ਕਰਿਓ ਖਰੀਦਦਾਰੀ। ਬੜਾ ਚੰਗਾ ਕੱਦ ਕਾਠ ਤੇ ਬੜੀ ਚੰਗੀ ਵੇਲ ਆ। ਸਰਪੰਚ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ?
ਠੀਕ, ਬਹੁਤ ਵਧੀਆ ਜੀ।
ਚੜ੍ਹਦੀ ਕਲਾ ਨਾ?
ਹਾਂਜੀ ਹਾਂਜੀ।
ਤੇ ਮਹਾਰਾਜ ਆਪਣਾ ਨਾਂ ਤੇ ਐਡਰੈਸ ਦੇ ਭੈਣਾਂ ਭਰਾਵਾਂ ਨੂੰ ਇੱਥੋਂ ਦਾ।
ਮੈਂ ਸ਼ਵਿੰਦਰ ਸਿੰਘ, ਸਾਬਕਾ ਸਰਪੰਚ, ਪਿੰਡ ਮਿਸ਼ਰੀ ਵਾਲਾ, ਜ਼ਿਲ੍ਹਾ ਫਿਰੋਜ਼ਪੁਰ।
ਹਾਂਜੀ, ਜ਼ਿਲ੍ਹਾ ਫਿਰੋਜ਼ਪੁਰ ਆ ਗਿਆ। ਤੇ ਇਹ ਝੋਟੀ ਆਪਣੇ ਵੀਰ ਹਰਾਂ ਦੇ ਘਰ ਦੀ ਹੈ ਨਾ?
ਹਾਂ, ਇਹ ਮੇਰਾ ਭਤੀਜਾ ਜੀ, ਇਹਦੇ ਘਰ ਦੀ ਝੋਟੀ ਹੈ।
ਇਹ ਇਹਨਾਂ ਦੀ ਹੈ, ਇਹਨਾਂ ਦੇ ਘਰ ਹੀ ਪਸ਼ੂ ਰੱਖੇ ਹੋਏ ਆ ਹਨਾ। ਆ ਜਾਓ ਬਾਈ ਜੀ ਇੱਥੇ।
ਹਾਂਜੀ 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 ਹਾਂਜੀ।
ਠੀਕ ਆ,
ਇਹ ਸ਼ੌਂਕ ਨਾਲ ਹੀ ਰੱਖਦੇ ਜੀ ਦੋ ਤਿੰਨ ਪਸ਼ੂ।
ਠੀਕ ਆ, ਆਜੋ ਆਜੋ ਇੱਥੇ ਆਜੋ। ਅੱਛਾ
ਹਾਂ, ਵਿੱਚੋਂ ਇੱਕ ਅੱਧਾ ਵੇਚ ਦਿੰਦੇ ਆ ਕੋਈ, ਤੈਨੂੰ ਪਤਾ ਅੱਜ ਕੱਲ੍ਹ ਪੱਠੇ ਪੁੱਠੇ ਕਿਹੜਾ ਪਾਉਂਦਾ। ਹਾਂ, ਬਸ ਦੁੱਧ ਜੋਗੇ 2-3 ਲੱਖ।
ਹਾਂ, ਬਾਕੀ ਜਿਵੇਂ ਦੱਸਦੇ ਬਜ਼ੁਰਗਾਂ ਨੂੰ ਬਾਹਲਾ ਸ਼ੌਂਕ ਸੀ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਤੇ ਇਹ ਜਿਵੇਂ ਦੱਸਦੇ ਵੀ ਇਹ M29 ਦੀ ਆ ਨਾ, ਤੇ ਕੋਹਿਨੂਰ ਤੋਂ ਗੱਭਣਾ ਲక్ష్ਮੀ ਡੇਅਰੀ ਵਾਲੇ ਤੋਂ ਵੀ ਪ੍ਰੋਪਰ ਰਿਕਾਰਡ ਸਮੇਤ ਆ।
ਇਹ M29 ਦੀ ਹੈ ਜੀ। ਹਾਂ ਕੋਹਿਨੂਰ ਦਾ ਗੱਭਣ ਜੀ। ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਆ, ਸੂਆ ਕਿਹੜਾ ਸੂੰਦੀ ਹੈ ਜੀ?
ਪਹਿਲਾਂ ਸੂੰਦੀ ਹੈ ਜੀ।
ਪਹਿਲਾ ਸੂੰਦੀ ਤੇ ਮੂੰਹੋਂ ਚਾਰ ਦੰਦ ਹੋ ਗਈ ਹਨਾ।
ਮੂੰਹ ਚਾਰ ਦਾ। ਹਾਂ, ਮੂੰਹ।
ਬਹੁਤ ਚੰਗੀ ਸਾਂਭੀ ਇਹਨਾਂ ਨੇ ਵੀ, ਨਿੱਗਰ ਨੁੱਗਰ ਪੂਰੀ ਆ।
ਹਾਂ, ਚੰਗੇ ਸਾਂਭੀ ਜੀ। ਬਿਲਕੁਲ ਬਿਲਕੁਲ।
ਬਾਕੀ ਥਣ ਅਗਲਾ ਵੇਖ ਕੇ ਲੈ ਜੇ, ਪਿੱਛੇ ਪੁੱਛੇ ਲਈਆਂ ਤਾਂ ਬੇਫਿਕਰੀ ਆ ਹਨਾ, ਘਰੇ ਗਰੰਟੀ ਆ ਵੀ ਆਪਣਾ ਆ ਕੇ ਜਿਹੜਾ ਮਰਜ਼ੀ ਭੈਣ ਭਰਾ ਪਿੰਡ ਚੋਂ ਵੀ ਪਤਾ ਕਰ ਲੇ।
ਹਾਂ, ਬੇਫਿਕਰ ਹੈ ਜੀ, ਬੇਫਿਕਰ। ਉਹ ਗਰੰਟੀ ਸਾਡੀ ਕੋਈ। ਹਾਂ, ਨਹੀਂ ਕੋਈ ਹਾਂ, ਨਹੀਂ, ਬੇਫਿਕਰ ਹੋ ਜਾਓ। ਇਹਦੀ ਜਿਹੜੀ ਮਾਂ ਸੀ ਨਾ ਜੀ, ਉਹ 20 ਲੀਟਰ ਦੁੱਧ ਇੱਥੋਂ ਅਸੀਂ ਚਵਾ ਕੇ ਵੇਚੀ ਹੈ।
ਹਾਂਜੀ, ਓਕੇ, 20 ਲੀਟਰ ਦੁੱਧ ਇਹਦੀ ਮਾਂ ਦੇ ਕੋਲੇ ਸੀ।
ਹਾਂ, 20 ਲੀਟਰ ਦੁੱਧ। ਹਾਂ, ਮਾਂ ਲੀਟਰ ਦੁੱਧ।
ਵੀ ਚੰਗਾ ਸ਼ੌਂਕ ਆ ਤੇ ਚੰਗੇ ਟੀਕੇ ਹੀ ਭਰਾਉਂਦੇ ਰਹੇ, ਜਿਵੇਂ ਵੱਛੀਆਂ ਬਾਈ ਦੱਸਦਾ ਵੀ ਟੌਪ ਟੌਪ ਦੇ ਟੀਕੇ ਲਿਆ ਕੇ ਘਰੇ ਤਿਆਰ ਕੀਤੀਆਂ ਹਨਾ।
ਹਾਂ, ਚੰਗਾ ਸ਼ੌਂਕ ਹੈ ਜੀ। ਹਾਂ ਹਾਂ ਹਾਂਜੀ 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 ਹਾਂਜੀ।
ਠੀਕ ਆ ਵੀਰੇ, ਖੋਲੀ ਮਾੜੀ ਜੀ ਵੈੜ ਆਹ ਦੂਜਾ ਝੋਟੀ ਆਪਣੀ ਆ। ਸੱਜਣੋ ਕੱਦ ਕਾਠ ਬਾਈ ਦੇ ਕੱਦ ਤੋਂ ਅੰਦਾਜ਼ਾ ਲਾ ਲਿਓ।
ਬਹੁਤ ਚੰਗੇ ਰਿਕਾਰਡ ਸਮੇਤ ਤੁਹਾਨੂੰ ਝੋਟੀ ਵਿਖਾ ਰਹੇ ਆ ਮਿਸ਼ਰੀ ਵਾਲੇ ਨਗਰ ਦੇ। ਲੈ ਚੱਲ ਇਹਨੂੰ ਆ ਜਾ। ਥਣ ਦਾ ਸਾਈਜ਼ ਕਹਿਣ ਨੂੰ ਸੱਜਣੋ, ਮੰਨ ਲਓ ਵੀ ਇਹ ਦੂਜਾ ਸੂਆ ਵੀ ਕਹਿ ਦਈਏ ਤਾਂ ਕੋਈ ਐ ਨਹੀਂ ਹੈਗਾ ਸੀਗਾ ਵੀ ਕਿਸੇ ਸੱਜਣ ਨੇ ਮੰਨਣਾ ਨਹੀਂ। ਘਰੇਲੂ ਘਰੇ ਆ ਤੇ ਪਹਿਲਾ ਸੂਆ ਤੇ ਪਹਿਲਾਂ ਹੀ ਦੱਸਿਆ। ਥਣ ਵੇਖ ਲਿਓ, ਦੂਜੇ ਸੂਏ ਵਾਲਾ ਲੱਗਾ। ਲੇਵਾ ਭਾਂਡੇ ਦੀ ਲਿਓਲਟੀ ਵੇਖ ਲਓ ਕਿੰਨੀ ਸੋਹਣੀ ਜਿਹੜੀ ਇਹਨੇ ਕਰਮ ਵਾਲੀ ਨੇ ਤਿਆਰ ਕੀਤੀ ਆ, ਤੇ ਬੜਾ ਚੰਗਾ ਬਾਡੀ ਸਟਰਕਚਰ ਆ ਮੈਂਹ ਦਾ, ਪੂਰਾ ਕੱਦ ਕਾਠ ਆ ਵੇਖੋ। ਤੇ ਬਾਕੀ ਇਹ ਨੋਟ ਕਰ ਲਓ ਵੀ ਸੁਭਾਅ ਬਹੁਤ ਚੰਗਾ ਵਾ, ਜਿੱਧਰ ਨੂੰ ਮਰਜ਼ੀ ਫੜ ਕੇ ਲੈ ਜਿਓ ਉਧਰ ਨੂੰ ਹੀ ਤੁਰੀ ਜਾਂਦੀ ਆ ਕਰਮਾਂ ਵਾਲੀ। ਥਣ ਵੀਰ ਹਰੀ ਕਹਿੰਦੇ ਤੁਸੀਂ ਆਪਣੇ ਵੇਖ ਕੇ ਲੈ ਕੇ ਜਾਣੇ ਆ, ਭਾਰ ਪਿੱਛੇ ਦੀ ਗਾਰੰਟੀ ਆ, ਘਰੇ ਹੀ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂ। ਬਹੁਤ ਹੀ ਸ਼ਾਨਦਾਰ ਝੋਟੀ ਤੁਹਾਨੂੰ ਮਿਸ਼ਰੀ ਵਾਲੇ ਨਗਰ ਚੋਂ ਵਿਖਾ ਰਹੇ ਆ। ਵੇਖੋ ਹਜੇ ਕਰਦੀ ਕਰਾਉਂਦੀ ਨੇ। ਮਹਾਰਾਜ ਮੈਨੂੰ ਲੱਗਦਾ ਜੇ ਦਿਨ ਵੀ 5-4 ਲੈ ਜੂ ਖੁੱਲੇ ਹੀ, ਹਫਤਾ ਲੈ ਜੂਗੀ ਹਨਾ।
ਲੈ ਜਾਓ, ਲੈ ਜਾਓ, ਹਫ਼ਤਾ ਲੈ ਜਾਓ, ਹਫ਼ਤਾ ਲੈ ਜਾਓ। ਹਾਂਜੀ,
ਠੀਕ ਆ, ਠੀਕ ਆ, ਠੀਕ। ਤੇ ਰੇਟ ਸਰਪੰਚ ਸਾਹਿਬ ਇਹਦਾ ਕੀ ਕਰੋਗੇ?
1,60,000 ਰੁਪਈਆ ਜੀ।
ਇਹਦੀ ਜਿਹੜੀ ਡਿਮਾਂਡ ਆਪਾਂ ਕਰਦੇ ਆ 1,60,000 ਰੁਪਈਆ।
ਹਾਂਜੀ,
ਓਕੇ, ਤੇ ਆਏ ਭੈਣ ਭਰਾ ਦਾ ਮਾਨ ਤਾਨ ਕਰ ਦਿਆਂਗੇ ਨਾ।
ਹਾਂ ਨਾ ਜ਼ਰੂਰ ਕਰਾਂਗੇ ਜੀ।
ਸੱਜਣੋ 1,60,000 ਰੁਪਈਆ ਜਿਹੜਾ ਇਹਦਾ ਰੇਟ ਵੀਰ ਹਰਾਂ ਨੇ ਮੰਨ ਲਓ ਵੀ ਤੈਅ ਕੀਤਾ ਵਾ। ਆਏ ਭੈਣ ਭਰਾ ਦਾ ਤੁਹਾਡੇ ਤੇ ਡਿਪੈਂਡ ਆ ਤੁਸੀਂ ਕਿੰਨਾ ਮਾਨ ਤਾਨ ਕਰਾ ਸਕਦੇ ਆ। ਦੇਖੋ ਫੇਰ ਇੱਕ ਵਾਰੀ ਤੁਹਾਨੂੰ ਕੈਮਰੇ ਤੇ ਝੋਟੀ ਰੀਝ ਨਾਲ ਵਿਖਾ ਦਈਏ, ਕਿਸੇ ਸੱਜਣ ਨੇ ਆਨਲਾਈਨ ਵੀ ਮੰਗਾਉਣੀ ਆ ਤਾਂ ਵੀ। ਤੇ ਬਾਕੀ ਇਹ ਨੋਟ ਕਰ ਲਿਓ ਵੀ ਬਹੁਤ ਲਾਹੇਵੰਦ ਝੋਟੀ ਰਹੂਗੀ, ਕਿਉਂਕਿ ਜੇ ਮੋਹਰਾ ਦੇ ਚੰਗੇ ਬੱਚੇ ਲੈਣੇ ਆ, ਅੱਜ ਵੀ ਟੀਕਾ ਚੰਗਾ ਲੱਗਿਆ ਤੇ ਜੇ ਤੁਸੀਂ ਗਾਂਹ ਵੀ ਟੌਪ ਦੇ ਚੰਗੇ ਟੀਕੇ ਲਵਾਓਗੇ। ਲੇਵਾ ਵੇਖਿਓ ਖੋਲਦੀ ਸੂਲ ਨਾ ਲਾ ਦੇਣਾ ਕਰਮਾਂ ਵਾਲੀ ਨੇ, ਪੂਰੀ ਚੰਗੀ ਝੋਟੀ। ਕਿਉਂ ਸਰਪੰਚ ਸਾਹਿਬ ਪਹਿਲੇ ਸੂਏ ਕਿੰਨਾ ਦੁੱਧ ਭਰ ਜੂ? ਤੁਹਾਡਾ ਤਜਰਬਾ ਬਹੁਤ ਆ, ਕਿਉਂਕਿ ਤੁਸੀਂ ਚੰਗੀਆਂ ਚੰਗੀਆਂ ਮਈਆਂ ਉਧਰ ਵੀ ਆਪਣੇ ਕੋਲੇ ਘਰੇ ਹਨਾ, ਇਹਨਾਂ ਦਾ ਮੌਜ ਨਾ ਦਿਓ।
ਇਹ ਦੇਊਗੀ 15-16 ਕਿਲੋ ਦੁੱਧ ਜੀ, 15-16 ਕਿਲੋ ਦੁੱਧ। ਹਾਂ, ਅਰਮਾਨ ਨਾਲ ਦੇਊ।
ਠੀਕ ਆ। ਲਓ ਵੀ ਸੱਜਣੋ, ਮੰਨ ਲਓ ਵੀ 15 ਕਿਲੋ ਦੁੱਧ ਦੀ ਓੜ ਆ, ਦੇਣਾ ਵੀ ਚਾਹੀਦਾ ਜਿਹੜੇ ਹਿਸਾਬ ਨਾਲ ਇਹਦਾ ਬਾਡੀ ਸਟਰਕਚਰ ਆ। ਬਹੁਤ ਸੋਹਣੇ ਕੱਦ ਕਾਠ ਦੀ ਤੇ ਪਲੀ ਸੰਭੀ। ਬਾਕੀ ਮਾਲੀ ਦਾ ਰਿਕਾਰਡ ਬਹੁਤ ਚੰਗਾ ਤੇ ਚੰਗੇ ਟੀਕੇ ਤੋਂ ਗੱਭਣ। 1,60,000 ਰੁਪਈਆ ਰੇਟ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ।